Punjab Hub news ਦੇਖ ਰਹੇ ਸਾਰੇ ਦਰਸ਼ਕਾਂ ਨੂੰ ਬਹੁਤ ਬਹੁਤ ਸਵਾਗਤ ਕਰਦੇ ਹਾਂ। ਮੈਂ ਹਾਂ ਪਾਰਸ ਚੌਹਾਨ ਤੇ ਮੇਰੇ ਨਾਲ ਨੇ ਸੋਨੂ ਸਿੰਘ। ਸਤਿਗੁਰੂ ਕਬੀਰ ਜੀ ਦੇ 627ਵੇਂ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਪ੍ਰਭਾਤ ਫੇਰੀਆਂ ਕੱਢੀਆਂ ਜਾ ਰਹੀਆਂ ਹਨ। ਸਤਿਗੁਰੂ ਕਬੀਰ ਸੇਵਕ ਸਭਾ ਨਵੀਂ ਆਬਾਦੀ ਭੁੰਦਰ ਜੀਟੀ ਰੋਡ ਬਟਾਲਾ ਵੱਲੋਂ ਸਤਿਗੁਰੂ ਕਬੀਰ ਜੀ ਦੇ ਪ੍ਰਕਾਸ਼ ਦਿਹਾੜੇ, ਜੋ ਕਿ 11/6/2025 ਨੂੰ ਆ ਰਿਹਾ ਹੈ, ਦੇ ਸੰਬੰਧ ਵਿੱਚ ਵੱਖ-ਵੱਖ ਸਭਾਵਾਂ ਕਮੇਟੀਆਂ ਵੱਲੋਂ ਮਿਤੀ 31/5/2025 ਤੋਂ ਪ੍ਰਭਾਤ ਫੇਰੀਆਂ ਕੱਢੀਆਂ ਜਾ ਰਹੀਆਂ ਹਨ। ਅੱਜ ਦੀ ਪ੍ਰਭਾਤ ਫੇਰੀ ਕੰਸਰਾਜ ਨਿਊ ਮਾਡਲ ਟਾਊਨ ਬਟਾਲਾ ਵਿਖੇ ਕਮੇਟੀ ਪ੍ਰਧਾਨ ਸ਼੍ਰੀ ਓਮ ਪ੍ਰਕਾਸ਼ ਜੀ ਦੀ ਅਗਵਾਈ ਵਿੱਚ ਪਹੁੰਚੀ। ਪਰਿਵਾਰ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਸੰਗਤਾਂ ਨੇ ਬਾਣੀ ਦਾ ਗੁਣਗਾਨ ਕੀਤਾ ਅਤੇ ਸ਼ਬਦ ਗਾਇਨ ਕੀਤਾ। ਉਪਰੰਤ ਮਾਸਟਰ ਕੰਸਰਾਜ ਨੇ ਸੰਗਤਾਂ ਦਾ ਧੰਨਵਾਦ ਕਰਦਿਆਂ ਸਤਿਗੁਰੂ ਕਬੀਰ ਜੀ ਸਿੱਖਿਆਵਾਂ ਉੱਪਰ ਚੱਲਣ ਲਈ ਪ੍ਰੇਰਿਤ ਕੀਤਾ। ਪ੍ਰਧਾਨ ਸ਼੍ਰੀ ਓਮ ਪ੍ਰਕਾਸ਼ ਜੀ ਨੇ ਮਿਤੀ 10/6/2025 ਨੂੰ ਨਗਰ ਕੀਰਤਨ ਵਿੱਚ ਸ਼ਾਮਿਲ ਹੋਣ ਲਈ ਬੇਨਤੀ ਕੀਤੀ ਗਈ, ਜੋ ਕਿ ਨਵੀਂ ਆਬਾਦੀ ਭੁੰਦਰ ਤੋਂ ਸ਼ੁਰੂ ਹੋਵੇਗੀ, ਜੋ ਕਿ ਜੀਟੀ ਰੋਡ ਬਟਾਲਾ ਤੋਂ ਸ਼ੁਰੂ ਹੋ ਕੇ ਸਿੰਬਲ ਚੌਂਕ, ਕਾਹਨੂੰਵਾਨ ਰੋਡ, ਪੁਲਿਸ ਚੌਂਕੀ ਤੋਂ ਮਾਡਲ ਟਾਊਨ ਰੋਡ, ਨਵੀਂ ਕਚਹਿਰੀ, ਜੀਟੀ ਰੋਡ ਤੋਂ ਹੁੰਦੀ ਹੋਈ ਨਵੀਂ ਆਬਾਦੀ ਭੁੰਦਰ ਜੀਟੀ ਰੋਡ ਬਟਾਲਾ ਵਿਖੇ ਸਮਾਪਤ ਹੋਵੇਗੀ। ਗੁਰੂ ਦਾ ਲੰਗਰ ਵੀ ਇਸ ਪੂਰੀ ਸ਼ੋਭਾ ਯਾਤਰਾ ਵਿੱਚ ਅਟੁੱਟ ਵਰਤਾਇਆ ਜਾਵੇਗਾ। ਆਓ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੇ ਉਸ ਪ੍ਰਭਾਤ ਫੇਰੀ ਦੀਆਂ ਕੁਝ ਲਾਈਵ ਤਸਵੀਰਾਂ। ਤਾਜ਼ੀ ਖਬਰਾਂ ਦੇਖਣ ਲਈ ਦੇਖਦੇ ਰਹੋ ਤੁਹਾਡਾ ਆਪਣਾ YouTube ਅਤੇ Facebook channel Punjab Hub news.
ਪਾਛੇ ਲਾਗੇ ਹਰਿ ਫਿਰੇ, ਕਹਿਤ ਕਬੀਰ ਕਬੀਰ। ਐਸੇ ਸਤਿਗੁਰੂ ਸੰਤ ਕੋ ਹਾਥ ਜੋੜ ਕਰ ਮਾਥ, ਸਾਦਰ ਸਾਹਿਬ ਬੰਦਗੀ ਭਗਤੀ ਭਾਵ ਕੇ ਸਾਥ, ਸਾਦਰ ਸਾਹਿਬ ਬੰਦਗੀ ਭਗਤੀ ਭਾਵ ਕੇ ਸਾਥ। ਬੋਲੇ ਸਤਿਗੁਰੂ ਕਬੀਰ ਸਾਹਿਬ ਜੀ ਕੀ ਜੈ। ਬੋਲੇ ਸ੍ਰੀ ਕਾਸ਼ੀ ਗੁਰੂ ਧਾਮ ਕੀ ਜੈ।
ਬੋਲੇ ਸ੍ਰੀ ਮਗਰ ਗੁਰੂ ਧਾਮ ਕੀ ਜੈ। ਸਾਹਿਬ ਬੰਦਗੀ, ਸਾਹਿਬ ਬੰਦਗੀ, ਸਾਹਿਬ ਬੰਦਗੀ। ਕਬੀਰ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਤਿਗੁਰੂ ਸਤ ਕਬੀਰ, ਸਤਿਗੁਰੂ ਸਤ ਕਬੀਰ, ਸਤਿਗੁਰੂ ਸਤ ਕਬੀਰ ਸਾਹਿਬ ਜੀਓ। ਭਾਜੀ, ਕੰਸ ਭਾਜੀ, ਕਿਰਪਾ ਕਰਕੇ ਲਾਗੇ ਆ ਜਾਣ। ਨਾਲੇ 2 ਮਿੰਟ ਵਾਸਤੇ ਉਹ ਵੀ ਤੁਸੀਂ ਆਪਣੇ ਸਤਿਗੁਰ ਜੀ ਚਰਨਾਂ ਵਿੱਚ। ਬੋਲੇ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਕੀ ਜੈ। ਧੰਨ ਕਬੀਰ, ਧੰਨ ਕਬੀਰ, ਧੰਨ ਕਬੀਰ, ਜੈ ਕਬੀਰ ਸਾਹਿਬ ਜੀਓ।
ਧੰਨ ਧੰਨ ਸਾਹਿਬ ਜੀ ਦਾ ਜਨਮ ਦਿਹਾੜੇ ਦੇ ਸੰਬੰਧ ਵਿੱਚ ਜੋ 11 ਤਰੀਕ ਨੂੰ ਆ ਰਿਹਾ, ਉਹਦੇ ਸੰਬੰਧ ਵਿੱਚ ਜੋ ਪ੍ਰਭਾਤ ਫੇਰੀਆਂ ਕੱਢੀਆਂ ਜਾ ਰਹੀਆਂ ਨੇ, ਅੱਜ ਜਿਹੜੀ ਹੈ ਪ੍ਰਭਾਤ ਫੇਰੀ ਆ, ਉਹ ਆਪਣੇ ਗ੍ਰਹਿ ਵਿਖੇ ਮੈਂ ਚਰਨ ਪਵਾਇਆ ਸੰਗਤਾਂ ਦੇ। ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ, ਸਾਰੀਆਂ ਸੰਗਤਾਂ ਦਾ, ਜਿਨ੍ਹਾਂ ਨੇ ਘਰ ਵਿੱਚ ਆਣ ਕੇ ਚਰਨ ਪਾ ਕੇ ਤੇ ਘਰ ਨੂੰ ਪਾਕ ਪਵਿੱਤਰ ਕੀਤਾ। ਮੈਂ ਦੋ ਚਾਰ ਬੇਨਤੀਆਂ ਕਰੂੰਗਾ, ਇੰਨੀਆਂ ਬੇਨਤੀਆਂ ਸਵੀਕਾਰ ਕਰੋ। ਬਹੁਤ ਬਹੁਤ ਧੰਨਵਾਦ, ਸਾਰੀਆਂ ਸੰਗਤਾਂ ਆਈਆਂ ਨੇ, ਮੈਂ ਉਹਨਾਂ ਦਾ ਬਹੁਤ ਬਹੁਤ ਕਦਮ ਕਦਮ ਜਿਹੜਾ ਸਿਰ ਮੱਥੇ ਲਾਉਣਾ। ਜੈ ਕਬੀਰ।
ਸਤਿਗੁਰੂ ਕਬੀਰ ਸਾਹਿਬ ਮਹਾਰਾਜ ਕੀ ਜੈ। ਧੰਨ ਧੰਨ ਸਤਿਗੁਰੂ ਸ਼੍ਰੋਮਣੀ ਸੰਤ ਬੰਦੀ ਛੋੜ ਸ੍ਰੀ ਸਤਿਗੁਰੂ ਕਬੀਰ ਸਾਹਿਬ ਜੀਓ ਦਾ ਜੋ ਵੀ 627ਵਾਂ ਪ੍ਰਕਾਸ਼ ਪੁਰਬ 11 ਜੂਨ ਨੂੰ ਆ ਰਿਹਾ ਹੈ, ਸਤਿਗੁਰੂ ਜੀਓ, ਉਸ ਦੇ ਸੰਬੰਧ ਵਿੱਚ ਸਤਿਗੁਰੂ ਦੀਆਂ ਸੰਗਤਾਂ ਮਿਤੀ 31 ਮਈ ਤੋਂ 25 ਤੋਂ, 31 ਮਈ 2025 ਤੋਂ ਪ੍ਰਭਾਤ ਫੇਰੀਆਂ ਨਵੀਂ ਆਬਾਦੀ ਭੁੰਦਰ ਔਰ ਸਮੂਹ ਇਲਾਕਾ ਨਿਵਾਸੀ ਸੰਗਤਾਂ ਦੀਆਂ ਸਹਿਯੋਗ ਨਾਲ ਪ੍ਰਭਾਤ ਫੇਰੀਆਂ ਕੱਢੀਆਂ ਜਾ ਰਹੀਆਂ ਹਨ। ਔਰ 10 ਜੂਨ ਨੂੰ ਇਸ ਦੇ ਸੰਬੰਧ ਵਿੱਚ ਸ਼ੋਭਾ ਯਾਤਰਾ, ਨਗਰ ਕੀਰਤਨ ਵੀ ਕੱਢਿਆ ਜਾਣਾ ਹੈ। ਔਰ ਉਪਰੰਤ 11 ਜੂਨ ਨੂੰ ਸਤਿਗੁਰੂ ਕਬੀਰ ਧਰਮਸ਼ਾਲਾ ਨਵੀਂ ਆਬਾਦੀ ਭੁੰਦਰ ਵਿਖੇ ਹੀ ਕੀਰਤਨ ਹੋਵੇਗਾ, ਲੰਗਰ ਲੱਗੇਗਾ। ਲੰਗਰ 10 ਜੂਨ ਨੂੰ ਵੀ ਲੱਗੇਗਾ ਔਰ ਸੰਗਤਾਂ ਦੇ ਸਹਿਯੋਗ ਨਾਲ ਹੀ ਸਾਰਾ ਇਹ ਕਾਰਜਕ੍ਰਮ ਜਿਹੜਾ ਹੈ, ਇਹ ਹੋ ਰਿਹਾ ਹੈ। 10 ਦਿਨ ਦੀਆਂ ਪ੍ਰਭਾਤ ਫੇਰੀਆਂ ਨੇ। 10 ਦਿਨ ਤੋਂ ਬਾਅਦ ਫਿਰ 11ਵੇਂ ਦਿਨ ਆਪਣਾ ਹੋਵੇਗਾ ਨਗਰ ਕੀਰਤਨ। ਫਿਰ 11 ਤਰੀਕ ਨੂੰ ਬਾਬਾ ਜੀ ਦਾ ਜੋ ਪ੍ਰਕਾਸ਼ ਪੁਰਬ ਹੈ, ਪ੍ਰਕਾਸ਼ ਉਤਸਵ ਹੈ, ਉਸ ਨੂੰ ਮਨਾਇਆ ਜਾਵੇਗਾ। ਤੋ ਅੱਜ ਦੀ ਜੋ ਪ੍ਰਭਾਤ ਫੇਰੀ ਹੈ, ਇਹ ਸ਼੍ਰੀ ਕੰਸਰਾਜ ਜੀ ਭਗਤ ਪ੍ਰੋਫੈਸਰ ਸਾਹਿਬ ਦੇ ਗ੍ਰਹਿ ਵਿਖੇ ਪਹੁੰਚੀ ਹੈ ਔਰ ਅੱਗੇ ਤੋਂ ਵੀ ਸੰਗਤਾਂ ਨੂੰ ਅਸੀਂ ਬੇਨਤੀਆਂ ਕਰਦੇ ਹਾਂ ਕਿ ਹੁੰਮ ਹੁਮਾ ਕੇ ਜੋ ਵੀ ਪ੍ਰਭਾਤ ਫੇਰੀਆਂ ਬਾਕੀ ਰਹਿੰਦੀਆਂ ਨੇ, ਉਹਨਾਂ ਵਿੱਚ ਹਾਜ਼ਰੀਆਂ ਭਰ ਕੇ ਸਤਿਗੁਰੂ ਜੀ ਦਾ ਗੁਣਗਾਨ ਕਰਕੇ, ਬਾਣੀ ਦਾ ਗੁਣਗਾਨ ਕਰਕੇ ਆਪਣਾ ਜੀਵਨ ਸਫਲਾ ਕਰੋ ਤੇ ਸਤਿਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਬੋਲੋ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਕੀ ਜੈ।
ਹਾਂਜੀ, ਮੈਂ ਲੈਕਚਰਰ, ਰਿਟਾਇਰਡ ਲੈਕਚਰਰ ਕੰਸਰਾਜ, ਨਿਊ ਮਾਡਲ ਟਾਊਨ ਬਟਾਲਾ ਤੋਂ ਬੋਲਦਾ। ਅੱਜ ਜੋ ਸਤਿਗੁਰ ਕਬੀਰ ਸਾਹਿਬ ਜੀ ਦੇ ਪ੍ਰਕਾਸ਼ ਦਿਵਸ ਨੂੰ ਜੋ 11 ਤਰੀਕ ਨੂੰ ਆ ਰਿਹਾ, ਉਹਦੇ ਸਬੰਧ ਦੇ ਵਿੱਚ ਪ੍ਰਭਾਤ ਫੇਰੀਆਂ ਕੱਢੀਆਂ ਜਾ ਰਹੀਆਂ ਨੇ। ਉਹ ਮੇਰੀ ਬੇਨਤੀ ਤੇ ਇਹਨਾਂ ਬਾਬਾ ਜੀ ਨੇ, ਸੰਗਤਾਂ ਨੇ ਬੇਨਤੀ ਨੂੰ ਮੈਂ ਬੇਨਤੀ ਕੀਤੀ ਕਿ ਮੇਰੇ ਘਰ ਵੀ ਜਿਹੜੇ ਆ ਉਹ ਚਰਨ ਪਾਉਣ। ਸੋ ਅੱਜ ਜਿਹੜੀ ਆ ਉਹ ਆਪਣੇ ਗ੍ਰਹਿ ਵਿਖੇ ਬੁਲਾਈ ਆ। ਸੋ ਸੰਗਤਾਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਔਰ ਮੈਂ ਬੇਨਤੀ ਕਰਦਾ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਕਿ ਜੋ 11 ਤਰੀਕ ਨੂੰ ਪ੍ਰਕਾਸ਼ ਉਤਸਵ ਮਨਾਇਆ ਜਾ ਰਿਹਾ, ਉਹ ਹੁੰਮ ਹੁਮਾ ਕੇ ਪਹੁੰਚੋ। ਤੇ ਇਸ ਪ੍ਰਕਾਸ਼ ਦਿਹਾੜੇ ਦੀਆਂ ਮੈਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਨਾਲ ਮੈਂ ਬੇਨਤੀ ਕਰਦਾ ਕਿ ਜੋ ਗੁਰੂ ਮਹਾਰਾਜ ਦੀਆਂ, ਸਤਿਗੁਰ ਕਬੀਰ ਸਾਹਿਬ ਦੀਆਂ ਸਿੱਖਿਆਵਾਂ ਨੇ, ਉਹਨਾਂ ਤੇ ਆਪਾਂ ਚੱਲ ਕੇ ਤੇ ਆਪਣਾ ਜੀਵਨ ਜਿਹੜਾ ਉਹ ਸਫਲਾ ਕਰੀਏ। ਜੋ ਵਾਤਾਵਰਨ ਖਰਾਬ ਹੋ ਰਿਹਾ, ਉਹ ਵਾਤਾਵਰਨ ਦੀ ਸ਼ੁੱਧਤਾ ਵਾਸਤੇ ਜ਼ਰੂਰ ਜਿਹੜੇ ਆ ਸਾਨੂੰ ਹਰ ਇੱਕ ਨੂੰ, ਜਿੱਥੇ ਅਸੀਂ ਬਾਣੀ ਦਾ ਪਾਠ ਕਰਦੇ ਹਾਂ ਜਾਂ ਸਤਸੰਗ ਕਰਦੇ ਹਾਂ, ਉੱਥੇ ਸਾਡਾ ਫਰਜ਼ ਬਣਦਾ ਕਿ ਵਾਤਾਵਰਨ ਦੀ ਸ਼ੁੱਧਤਾ ਵਾਸਤੇ ਘੱਟੋ ਘੱਟ ਇੱਕ ਰੁੱਖ ਜਿਹੜਾ ਆਪਾਂ ਜ਼ਰੂਰ ਲਗਾਈਏ, ਤਾਂ ਕਿ ਸਾਡਾ ਵਾਤਾਵਰਨ ਸ਼ੁੱਧ ਹੋ ਸਕੇ। ਪਵਨ ਗੁਰੂ ਪਾਣੀ ਪਿਤਾ ਦਾ ਜਿਹੜਾ ਉਪਦੇਸ਼ ਹੈ ਗੁਰੂਆਂ ਦਾ, ਗੁਰੂ ਨਾਨਕ ਸਾਹਿਬ ਦਾ, ਉਹ ਵੀ ਜਿਹੜਾ ਸਾਡਾ ਫਰਜ਼ ਬਣਦਾ ਕਿ ਉਹਨਾਂ ਨੂੰ। ਤੇ ਪ੍ਰਕਾਸ਼ ਦਿਹਾੜਾ ਜੋ ਆ ਰਿਹਾ ਨਾ ਸਤਿਗੁਰੂ ਕਬੀਰ ਸਾਹਿਬ ਜੀ ਦਾ, ਉਹਨਾਂ ਦਾ ਜਨਮ ਦਿਹਾੜਾ ਆ ਰਿਹਾ। ਸੋ ਉਹਦੇ ਸਬੰਧ ਦੇ ਵਿੱਚ 31/5/2025 ਤੋਂ ਪ੍ਰਭਾਤ ਫੇਰੀਆਂ ਕੱਢੀਆਂ ਜਾ ਰਹੀਆਂ ਨੇ। ਇਹ 9 ਤਰੀਕ ਤੱਕ ਪ੍ਰਭਾਤ ਫੇਰੀਆਂ ਨਿਕਲਣੀਆਂ ਨੇ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਪ੍ਰਭਾਤ ਫੇਰੀਆਂ ਦੇ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਲਵੋ ਔਰ 10 ਤਰੀਕ ਨੂੰ ਜੋ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਨਵੀਂ ਆਬਾਦੀ ਭੂੰਦੜ ਬਟਾਲਾ ਤੋਂ, ਉਹ ਵੱਖ-ਵੱਖ ਥਾਵਾਂ ਤੋਂ ਹੁੰਦੀ ਹੋਈ ਫਿਰ ਦੁਬਾਰਾ ਉੱਥੇ ਸ਼ਾਮਾਂ ਨੂੰ ਸਮਾਪਤ ਹੋਏਗੀ ਤੇ ਉਹਦੇ ਵਿੱਚ ਵੀ ਸਾਰੀਆਂ ਸੰਗਤਾਂ ਜਿਹੜੀਆਂ ਵੱਧ ਚੜ੍ਹ ਕੇ ਹੁੰਮ ਹੁਮਾ ਕੇ ਪਹੁੰਚੋ ਤੇ ਰੌਣਕ ਜਿਹੜੀ ਆ ਉਹ ਵਧਾਓ ਤੇ ਖੁਸ਼ੀਆਂ ਪ੍ਰਾਪਤ ਕਰੋ। ਧੰਨ ਕਬੀਰ, ਜੈ ਕਬੀਰ।